ਹਾਂ ਜੀ ਕਿੱਦਾਂ ਸਾਰੇ ਆਪਾਂ ਅੱਜ ਲਿਆਂਦਾ ਘੋੜਾ ਠੀਕ ਐ ਨਾ ਨਵਾਂ ਲੱਕੜਾ ਆ ਗਿਆ ਆਪਣੇ ਦੇਖੋ ਦੇਖੋ ਫੋਟੋ ਮਾਉਂਦੀਆਂ ਪੰਗਿਆਂ ਇਹ ਬਰਾਏ ਗਿਆ ਲੈ ਆ ਖੜਾ ਆਪਣਾ ਟਰੱਕ ਅਸ਼ੋਕਾ ਲਈ ਲੈਣ ਵਾਲਿਆਂ ਦਾ ਹੌਸਲੇ ਕਰਦੇ ਪੂਰੀ ਹਵਾ ਦੇ ਕਿੰਨੀ ਆਉਂਦੀ ਪਰੰਪਰਤ ਉਹ ਗੱਡੀ ਦਾ ਕੰਪਰੈਸ਼ਨ ਬੰਦ ਹੋ ਜਾਂਦਾ ਕਿ ਫਿਰ ਬੰਦ